ਓਏ, ਆ ਬਾਰ-ਬਾਰ ਕਹਿੰਦੀ ਰਿੱਟੀ ਮੈਂ ਨਹੀਂ ਹੁਣ ਫੜਾਣੀ ਤੈਨੂੰ।
ਏ ਟੂਲ ਜੋ ਤੇਰੇ ਹੱਥ ਵਿੱਚ ਨੇ, ਏ ਟੂਲ ਜੋ ਤੇਰੇ ਹੱਥ ਵਿੱਚ ਨੇ, ਇਹਦੀ ਰੱਬ ਦੀ ਥਾਂ ਪੂਜਾ ਕਰੀਏ। ਪੌੜੀ ਤੋਂ ਡਿੱਗਦੇ ਚੁੱਕ ਦਿੰਦੇ, ਤੇਰੇ ਹੱਥੋਂ ਡਿੱਗ ਗਏ ਕੀ ਕਰੀਏ? ਪੌੜੀ ਤੋਂ ਡਿੱਗਦੇ ਚੁੱਕ ਦਿੰਦੇ, ਤੇਰੇ ਹੱਥੋਂ ਡਿੱਗ ਗਏ ਕੀ ਕਰੀਏ? ਕੋਈ ਸ਼ੱਕ ਨਹੀਂ ਤੂੰ ਕੰਮ ਏ, ਤੂੰ ਕੰਮ ਲਈ ਮਰ ਮਰ ਜਾਣਾ ਏ, ਪਰ ਕੰਮ ਉੱਤੇ ਤੂੰ ਰਹਿ ਕੇ ਵੀ ਫਿਰ ਕਿੱਥੇ ਮਨ ਭਟਕਾਉਣਾ ਏ। ਇਹ ਤਾਜ ਜੋ ਸਿਰ ਉਸਤਾਦੀ ਦਾ, ਤੇਰੇ ਤਾਜ ਜੋ ਸਿਰ ਉਸਤਾਦੀ ਦਾ, ਕਰ ਗਲਤੀ ਇਹਨੂੰ ਨਾ ਹਰੀਏ। ਪੌੜੀ ਤੋਂ ਡਿੱਗਦੇ ਚੁੱਕ ਦਿੰਦੇ, ਤੇਰੇ ਹੱਥੋਂ ਡਿੱਗ ਗਏ ਕੀ ਕਰੀਏ? ਪੌੜੀ ਤੋਂ ਡਿੱਗਦੇ ਚੁੱਕ ਦਿੰਦੇ, ਤੇਰੇ ਹੱਥੋਂ ਡਿੱਗ ਗਏ ਕੀ ਕਰੀਏ?